ਅੱਜ ਅਸੀਂ ਪੰਜਾਬ ਅੰਦਰ ਨਸ਼ਿਆਂ ਦੇ ਅੱਤਵਾਦ ਬਾਰੇ ਗੱਲ ਕਰਨੀ ਹੈ। ਗੱਲ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਤੁਹਾਨੂੰ ਇੱਕ ਮਾਂ ਦੇ ਰੂਬਰੂ ਕਰਾਂਗੇ, ਜਿਸ ਦਾ ਇੱਕੋ ਇੱਕ ਪੁੱਤ ਨਸ਼ਿਆਂ ਦੀ ਭੇਟ ਚੜ੍ਹ ਗਿਆ।
ਐਸਐਚਓ ਨੇ ਮੇਰੀ ਸੁਣੀ ਨਹੀਂ, ਐਸਐਚਓ ਨੇ ਮੇਰੀ ਸੁਣੀ ਨਹੀਂ। ਮੈਂ ਫੋਨ ਕੀਤਾ, ਮੇਰੇ ਫੋਨ 'ਚ ਨੰਬਰ ਹੈਗਾ। ਐਸਐਚਓ ਨੇ ਕਹਿੰਦਾ ਪੁਲਿਸ ਨਹੀਂ ਹੈਗੀ। ਮੈਂ ਪਿੱਟਣਾ ਹੈ ਗਾੜੀ ਜਾ ਕੇ ਜੇ ਜਾਣਾ, ਮੈਂ ਪੁੱਤ ਨੂੰ ਨਹੀਂ ਮੰਨਣਾ। ਪਿੱਟਣਾ ਗਾੜੀ। ਟੀਕਾ ਲਾ ਕੇ ਮੇਰਾ ਪੁੱਤ ਮਰਿਆ। ਡੋਬਿਆ ਹੋਣ ਦਾ ਬੇੜਾ ਭਗਵੰਤ ਮਾਨ ਦਾ ਬੇੜਾ ਗਰਕ ਹੋ ਗਿਆ, ਉਹਨੇ ਰਹਿੰਦਾ ਵੀ ਨਸ਼ਾ ਚਲਾ। ਸਰਕਾਰਾਂ ਕੱਕਾ, ਭਗਵੰਤ ਮਾਨ ਦਾ ਬੇੜਾ ਗਰਕ ਹੋ ਗਿਆ, ਉਹਨੇ ਰਹਿੰਦਾ ਵੀ ਨਸ਼ਾ ਚਲਾਤਾ। ਲੋਕੀ ਸ਼ਰੇਆਮ ਮਾਰੀ ਜਾਂਦੇ ਆ, ਗੋਲੀਆਂ ਮਾਰ ਮਾਰ ਕੇ, ਚਾਕੂ ਮਾਰ ਮਾਰ ਕੇ ਬੱਚਿਆਂ ਨੂੰ। ਇਹ ਕੁਛ ਕਰਦਾ ਹੀ ਨਹੀਂ। ਮੈਂ ਤਾਂ ਅੱਕੀ ਪਈ ਹਾਂ, ਆਹ ਕੰਮ ਤਾਂ ਮੈਂ ਚਾਹੁੰਦੀ ਹਾਂ ਵੀ ਆਹ ਕੰਮ ਹੋਵੇ। ਮੈਂ ਨਹੀਂ ਕੋਈ ਆਵੇ, ਮੈਨੂੰ ਕੋਈ ਪੁੱਛੇ ਸਵਾਲ। ਮੇਰੇ ਪੁੱਤ ਨੂੰ ਨਸ਼ਾ ਲਾਉਣ ਵਾਲੀਆਂ ਸਰਕਾਰਾਂ, ਲੋਕਾਂ ਦੇ ਪੁੱਤ ਮਰਵਾਉਣ ਵਾਲੀਆਂ ਸਰਕਾਰਾਂ, ਮੈਂ ਤਾਂ ਮਰ ਜਾਣਾ ਨਹੀਂ ਤਾਂ।
ਇਸ ਵੀਡੀਓ ਵਿੱਚ ਇਹ ਬੀਬੀ ਜੋ ਬੋਲ ਰਹੀ ਹੈ, ਉਸ ਤੋਂ ਉਸ ਦੇ ਦਿਲ ਦੀ ਪੀੜ ਵੀ ਸਮਝੀ ਜਾ ਸਕਦੀ ਹੈ ਅਤੇ ਪੰਜਾਬ ਦੇ ਹਾਕਮਾਂ ਪ੍ਰਤੀ ਗੁੱਸਾ ਵੀ, ਜਿਹੜੇ ਕਹਿੰਦੇ ਸਨ ਕਿ ਸਾਡੀ ਸਰਕਾਰ ਬਣਨ ਪਿੱਛੋਂ ਅਸੀਂ ਨਸ਼ਾ ਦਿਨਾਂ ਵਿੱਚ ਹੀ ਖਤਮ ਕਰ ਦਿਆਂਗੇ।
ਸਿੱਧੂ ਸਾਹਿਬ।
हम आपको नशा खत्म करके दिखाएंगे। 3 महीने में हम नशा खत्म कर देंगे। हमारी सरकार आएगी, मैं गारंटी दे रहा हूं, आज एक नई गारंटी दे रहा हूं आपके प्रोग्राम में, 3 महीने के अंदर, 4 महीने के अंदर नशा खत्म कर देंगे हम।
ਇਹ ਗੁੱਸਾ ਪੈਦਾ ਹੋਣਾ ਕੁਦਰਤੀ ਹੈ, ਕਿਉਂਕਿ ਸਰਕਾਰ ਜੇ ਚਾਹੇ ਤਾਂ ਨਸ਼ੇ ਤੇ ਕੁਝ ਦਿਨਾਂ ਵਿੱਚ ਹੀ ਨਕੇਲ ਪਾ ਸਕਦੀ ਹੈ, ਪਰ ਸਰਕਾਰਾਂ ਅਜਿਹਾ ਕਰਦੀਆਂ ਨਹੀਂ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਹੋਈ ਵੱਡੀ ਜਿੱਤ ਤੋਂ ਬਾਅਦ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਨਸ਼ਿਆਂ ਦੇ ਮੁੱਦੇ ਤੇ ਡਰਾਮੇਬਾਜ਼ੀ ਜਿਹੀ ਕਰਨ ਲੱਗਾ ਹੈ। ਅਖੇ ਇਹਦੇ ਲਈ ਸਮਾਜਿਕ ਤੌਰ ਤੇ ਲਹਿਰ ਪੈਦਾ ਕਰਨੀ ਪਊ।
ਦੇਖੋ ਜੀ, ਨਸ਼ੇ ਵਿਰੁੱਧ ਤਾਂ ਇੱਕ ਪੂਰਾ ਸਮਾਜਿਕ ਲਹਿਰ ਬਣਾਉਣੀ ਪਊਗੀ।
ਇਸ ਨੂੰ ਪੁੱਛਿਆ ਜਾਵੇ ਕਿ ਸਮਾਜਿਕ ਲਹਿਰ ਤਾਂ ਪਿੰਡਾਂ ਦੇ ਲੋਕ ਵੀ ਚਲਾ ਰਹੇ ਸਨ ਅਤੇ ਪਰਵਿੰਦਰ ਸਿੰਘ ਝੋਟਾ ਵਰਗੇ ਨੌਜਵਾਨ ਵੀ, ਜਿਨ੍ਹਾਂ ਨੂੰ ਤੇਰੀ ਸਰਕਾਰ ਨੇ ਤੰਗ ਪਰੇਸ਼ਾਨ ਕਰਕੇ ਇਸ ਲਹਿਰ ਨੂੰ ਰੋਕਿਆ। ਜੇਕਰ ਤੂੰ ਵੀ ਸਮਾਜਿਕ ਲਹਿਰ ਹੀ ਚਲਾਉਣੀ ਹੈ ਤਾਂ ਫਿਰ ਮੁੱਖ ਮੰਤਰੀ ਦੀ ਕੁਰਸੀ ਤੇ ਬਹਿਣ ਦੀ ਕੀ ਲੋੜ ਹੈ? ਮੁੱਖ ਮੰਤਰੀ ਹੈ ਤਾਂ ਇਸ ਦੀ ਤਾਕਤ ਕਿਉਂ ਨਹੀਂ ਵਰਤਦਾ? ਜਦੋਂ ਨਸ਼ਿਆਂ ਨੂੰ ਰੋਕਣ ਵਾਲੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਫੜਨਾ ਸੀ, ਉਦੋਂ ਤਾਂ ਉਹਦੇ ਜਿੱਧਰੋਂ ਵੀ ਲੰਘ ਜਾਣ ਦੀ ਕਨਸੋਹ ਵੀ ਮਿਲਦੀ, ਉੱਥੇ ਨਾਕਾਬੰਦੀ ਹੋ ਜਾਂਦੀ ਅਤੇ ਉੱਥੋਂ ਦੇ ਕੱਲੇ-ਕੱਲੇ ਸੀਸੀਟੀਵੀ ਕੈਮਰੇ ਦੀ ਫੁਟੇਜ ਚੈੱਕ ਕੀਤੀ ਜਾਂਦੀ ਸੀ। ਫਿਰ ਹੁਣ ਕੀ ਹੋ ਗਿਆ? ਨਸ਼ਿਆਂ ਦੇ ਸੌਦਾਗਰਾਂ ਨੂੰ ਫੜਨ ਲਈ ਹੁਣ ਸੀਸੀਟੀਵੀ ਕੈਮਰੇ ਟੁੱਟ ਗਏ ਜਾਂ ਫਿਰ ਉਹਨਾਂ ਨੂੰ ਚੈੱਕ ਕਰਨ ਅਤੇ ਨਾਕੇ ਲਾਉਣ ਵਾਲੇ ਮਰ ਗਏ? ਸਿੱਧੀ ਜਿਹੀ ਗੱਲ ਹੈ, ਹੁਣ ਡਰਾਮੇਬਾਜ਼ੀ ਨਾਲ ਕੰਮ ਨਹੀਂ ਸਰਨਾ। ਜੇ ਨਸ਼ੇ ਨਹੀਂ ਰੋਕ ਸਕਦੇ ਤਾਂ ਕੁਰਸੀ ਛੱਡ ਦਿਓ। ਪੰਜਾਬ ਦੇ ਲੋਕ ਆਪੇ ਹੀ ਨਸ਼ਿਆਂ ਨੂੰ ਨਕੇਲ ਪਾਉਣ ਵਾਲਾ ਮੁੱਖ ਮੰਤਰੀ ਚੁਣ ਲੈਣਗੇ।